ਆਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ ਪੰਜ ਕਿ ਮਿੰਟ ਰੁਕ ਜਾ ਭੈਣ ਜੀ ਕਮੇਟੀ ਚੁੱਕਣ ਵਾਲੇ ਦੇ ਬਾਹਰ ਗਲੋਤੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਅ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦਿਨਾਂ ਬਾਅਦ ਕਮੇਟੀ ਮਿਲਣੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬੋਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੇ 6000 7000 ਰੁਪਏ ਦੀ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੇ 15 ਕਰ ਲਿਓ 16000 ਜੇ 20000 20000 21000 ਜੇ ਭੈਣ ਜੀ 21000 30 ਕਰ ਦੋ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦਿਓ ਭੈਣ ਜੀ 40000 ਭਾਜੀ ਮੈਂ ਕਮੇਟੀ ਦੀ ਬੁਲੀ ਚ ਆ ਮੈਂ ਤੁਹਾਨੂੰ ਘਰ ਤੋਂ ਫੋਨ ਤੁਹੀਂ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮਿਟੀ ਭੈਣ ਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਭੈਣ ਜੀ 50000 ਮੇਰਾ 50200 ਜੇ 50200 55 ਕਰ ਦੋ ਭੈਣ ਜੀ ਬਸ ਕਰ ਕਿੰਨੀ ਜੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭਾਂਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਚਕਾ ਦੋ ਕਮੇਟੀ ਵੀਰ ਜੀ ਹੁਣਾਂ ਨੂੰ ਹੈਲੋ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਉਹ ਵੀਰ ਜ਼ਰੂਰਤ ਵਾਲੀ ਕੋਈ ਗੱਲ ਨਹੀਂ ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਨਹੀਂ ਲੋੜ ਨਹੀਂ ਕਿ ਮੈਨੂੰ ਤੂੰ ਹੀ ਲੁੱਟੋ ਨਿਆਰੇ ਉਹ ਦੰਦਾਂ ਨੂੰ ਯਾਰ ਇਹ ਨਿਊਰੀ ਲੁੱਟੇ ਲੁੱਟੋ ਨਾ ਫਿਰ ਤੂੰ ਲੋਟਣਾ 5000 ਘੱਟ ਦੇ ਦੇ ਮੈਨੂੰ ਮੈਂ ਤੈਨੂੰ ਤੋ ਕਿਆ ਹੀ ਬੋਲੀ ਵਧਾਉਨੂੰ ਮੈਂ ਤੇ ਤੈਨੂੰ ਰੋਕਣ ਵੀ ੜਿਆ ਉਦੋਂ ਤੂੰ ਟੁੱਟੇ ਸਤਰੂng ਵਧੀਆ ਨਾ ਉਹਦਾ ਹੀ ਮਾਰਲਾ ਤਰਲਾ ਸ਼ਾਇਦ ਗੱਲ ਬਣ ਜੇ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚ ਕੋਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਰਿਆ ਬਣ ਕੇ ਨਾ ਆਪਾਂ ਨੂੰ ਛਦਾਈ ਬਣਾ ਗਏ ਤੇ ਕਮੇਟੀ ਚ ਕਾ ਗਿਆ ਯੋ ਕੋਈ ਭਾਂਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਐ ਕਮੇਟੀ ਆਪਣਾ ਬਣੀ ਜੇ 55 ਯਾਰ ਕਾਟਾ ਤੇ ਵੀ ਮੈਂਬਰ ਆਪਣਾ 2250 ਰੁਪਏ 2250 ਠੀਕ ਹੈ ਜੀ ਹਾਂ ਤੋਂ ਭਈ ਯਾਰ ਆ ਲੈ ਲਗੋ ਆਹ ਦੇ ਬਾਈਕ ਕਮੇਟੀ ਭੈਣ ਜੀ ਨਾਲ ਨਾਲ ਹੀ ਦੀ ਬੜੀ ਚੰਗੀ ਹੁੰਦੀ ਹੈ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁੜ ਕੇ ਕਿਥੇ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉੱਦਾ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵੀ ਅੱਜੀ ਪੈਸੇ ਦਿੰਦੇ ਜੇ ਤੇ ਤੁਹਾਨੂੰ ਕੀ ਲੋੜ ਹੀ ਨੇ ਘਾਟੇ ਤੇ ਕਮੇਟੀ ਚੁੱਕਣ ਦੀ ਹਾਂਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਨੀ ਆ ਮੈਨੂੰ ਚੱਕਰ ਆਉਂਦੇ ਆ ਮਸਾਕਰ ਗਾਂ ਕਰਾਂਗਾ ਕੋਈ ਨਾ ਕੋਈ ਨਾ ਕਰਾਣਾ ਮੈਨੂੰ ਗਾਂ ਕਰਕੇ ਆਵੀ ਪਰ ਗੱਲ ਗਾਂ ਨਾ ਕਰੇ ਇੱਥੋਂ ਵਾਲੀ ਕੋਈ ਵੀ ਉਹ ਅਗਲੇ ਆ ਤੁਹਾਨੂੰ ਪਾਣੀ ਪੀ ਮੈਂ ਕਿਦੂ ਗੱਲ ਕਰਨੀ ਆ ਹਾਂਜੀ ਹਾਂਜੀ ਪਾਜੀ ਪਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਪਾਜੀ ਤੁਹਾਨੂੰ 30000 ਚਾਹੀਦਾ ਕੇ ਜਾਣ ਚਾਹੀਦੀ ਏ ਜ਼ਬਾਨ ਜਦੋਂ ਕਰ ਲਈ ਮੈਂ ਹੋਰ ਕਿਹੜੀ ਗੱਲ ਆ ਜ਼ਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅਗੇ ਸਾਰੇ ਘਟ ਜੇ ਲੱਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠਾ ਬੈਠਾ ਭਾਈ ਬਹਿ ਜਾ ਨਹੀਂ ਬਹੁਤ ਹੁਣੇ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਡਿਕਨ ਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ 50 ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਇੰਨੇ ਦਿਨ ਤੇ ਲੱਗ ਹੀ ਜਾਂਦੇ ਆ ਹਰੇਕ ਨੇ ਤਨਖਾਹ ਹੀ ਤੋ ਪੈਸੇ ਦੇਣੇ ਹੁੰਦੇ ਆ ਇਹ ਥੋੜੇ ਜਿਹੇ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੇ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਦੇਦੇ ਬੋਲੀ ਪਿਛਲੇ ਵੀ 6000 ਨੇ ਦੇ ਹੀ ਦਿੱਤੀ ਤੇ ਸਿਮ ਨੂੰ ਕਿਹੜੀ ਘਰ ਵਰਤ ਲਈ ਆ ਉਹਨੇ ਵੀ ਸਾਰੀ ਆਪਣੀ ਉੱਥੇ ਲਾਈ ਆ ਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ ਤੇਰੇ ਭੈਣ ਜੀ 6000 ਤੇ ਅੜ ਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਐ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀ ਆ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਐ ਚਲੋ ਮੇਰਾ ਕੰਮ ਨਿਪੜਿਆ ਮੈਂ ਤਾਂ ਜਾਵਾਂਗਾ ਹੋਰ ਕੰਮ ਕਰੀਏ ਭੈਣ ਜੀ ਕਮੇਟੀ ਦੀਗੀ ਜਦੋਂ ਕਿਸੇ ਨੇ ਬੋਲੀ ਹੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਇੱਕੋ ਕਮੇਟੀ ਹੀ ਜੀ ਹਾਂ ਇੱਕੋ ਹੀ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਹੀ ਸ਼ੁਕਰ ਹੈ ਅਗਲੋਂ ਲੱਥਾ ਇਹਦੇ ਅਗਲੇ ਬੰਦਲੀ ਨਰਬ ਬਿਮਾਰੀ ਦਾ ਘਰ ਆ ਇਹਨੇ ਤਾਂ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾ ਬਚਾਇਓ ਸਾਰੇ ਜਣੇ ਓ ਹੈਲੋ ਵੀਰ ਆ ਤੂੰ ਚੰਗਾ ਕੀਤਾਈ ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੋਹ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰ ਨਹੀਂ ਪਾ ਛੱਡੀ ਬੋਲਣ ਜੋਗਾ ਨਹੀਂ ਛੱਡਿਆ ਓਏ ਖੂ ਦੇ ਡੱਡੂ ਆ ਇਹੋ ਜਿਹਾਂ ਰੋਜ਼ ਵਾ ਪੈਂਦਾ ਮੇਰਾ ਇਹਦੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਇਹਨਾ ਕਮੇਟੀ ਆਪਣੀ ਅਖੀਰ ਤੇ ਚੁਕਣੀ ਹੁੰਦੀ ਆ ਪਰ ਐਵੇਂ ਆ ਜਿੰਦੇ ਬੋਲੀ ਵਧਾਉਣ ਕਿਸ ਗਰੀਬ ਦੀ ਕਮੇਟੀ ਖਰਾਬ ਕਰਨ ਆ ਹੁੰਦਾ ਹੀ ਇੱਕ ਜਿਹਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾਰੇ ਧਰਨ ਲੱਗੇ ਹੁੰਦੇ ਆ ਜਾ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁੱਸੇ ਕਿ ਹਨ ਉਹ ਨਹੀਂ ਨਹੀਂ ਭਾਜੀ ਰੁੱਸੇ ਨਹੀਂ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਿਆ ਗੁਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੀਆਂ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਣਾ ਤੇ ਮੈਜ ਹੀ ਬੜਾ ਫਸਦਾ ਵਾ ਆਹੋ ਤੂੰ ਆਣਾ ਹੋਣਾ ਹੁਣ ਇਹਨੂੰ ਦੋ ਜਾਨੇ ਚੁੱਕੇ ਇਹਨੂੰ ਚਾਰ ਜਾਨੇ ਚੁੱਕ ਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਧੌਣ ਤੇਰੀ ਐ ਲਮਕੀ ਹਣੀ ਜਿਦਾਂ ਮੂਸਲ ਤੋਂ ਕਦੋਂ ਲਮਕਿਆ ਹੁੰਦਾ